ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਬਹੁਤ ਸਾਰੇ ਡਿਜ਼ਾਈਨ ਸੂਟ ਰੈਡੀ ਕੀਤੇ ਨੇ, ਜੋ ਕਿ ਪਸ਼ਮੀਨੇ ਤੇ ਡਿਜ਼ਾਈਨ ਰੈਡੀ ਹੋਇਆ ਹੋਇਆ। ਮੇਰੀਆਂ ਭੈਣਾਂ ਦੇ ਕਾਫੀ ਸਾਰੇ ਆਰਡਰ ਸੀਗੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਕੀਤੇ ਨੇ, ਅਲੱਗ-ਅਲੱਗ ਕਲਰ ਤੇ ਆਪਾਂ ਨੇ ਸੂਟ ਰੈਡੀ ਕੀਤੇ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ ਬਣਵਾ ਸਕਦੇ ਹੋ। ਇਹ ਆਪਾਂ ਨੇ AK Tex ਦੇ ਪਸ਼ਮੀਨੇ ਤੇ ਰੈਡੀ ਕੀਤੇ ਹੋਏ ਨੇਗੇ। ਬਹੁਤ ਹੀ ਸੋਹਣੇ ਡਿਜ਼ਾਈਨ ਨੇਗੇ, ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਸੋਹਣੇ ਨੇਗੇ। ਆਪਾਂ ਪੀਸ ਇੱਕ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਇਹਦੇ 'ਚ। ਇਸ ਤਰ੍ਹਾਂ ਇਹ ਘੇਰੇ ਤੇ ਡਿਜ਼ਾਈਨ ਬਣਿਆ ਗਿਆ। 23-24 ਇੰਚ ਤੇ ਆਪਾਂ ਇਹਦਾ ਘੇਰੇ ਰੈਡੀ ਕੀਤਾ ਹੋਇਆ ਘੇਰਾ। ਸੇਮ ਹੀ ਬਾਜੂ ਤੇ ਵਰਕ ਹੋਊਗਾ ਇਹਦੇ। ਇਹ ਵਾਲੇ ਇਹਦੇ ਬਾਜੂ ਤੇ ਵਰਕ ਬਣਿਆ ਹੋਇਆ। ਇਸ ਤਰ੍ਹਾਂ ਇਹਦੇ ਬਾਜੂ ਬਣੇ ਹੋਏ ਨੇਗੇ, ਬਹੁਤ ਹੀ ਸੋਹਣੇ। ਇਹ ਵਾਲਾ ਇਹਦੇ ਘੇਰ ਤੇ ਵਰਕ ਹੋਇਆ ਹੋਇਆ। ਮੇਰੀਆਂ ਭੈਣਾਂ ਦੇ ਆਰਡਰ ਸੀਗੇ, ਆਪਾਂ ਨੇ ਆਰਡਰ ਕੰਪਲੀਟ ਕੀਤੇ ਨੇਗੇ। ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਅਲੱਗ-ਅਲੱਗ ਕਲਰ 'ਚ ਰੈਡੀ ਕਰਵਾਏ ਨੇ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਆਪਣੀ ਕਲਰ ਚੁਆਇਸ ਅਨੁਸਾਰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਨੇਗੇ, ਜਿਹੜੇ ਸੂਟ ਦਾ ਪ੍ਰਾਈਜ਼ ਹੈਗਾ 900 ਰੁਪਇਆ। ਬੂਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਇਸ ਕੱਪੜੇ ਤੇ ਬੂਰ ਨਹੀਂ ਆਊਗਾ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹ, ਪਿਓਰ ਪਸ਼ਮੀਨਾ ਜਿਹਨੂੰ ਆਪਾਂ ਕਹਿ ਦਿੰਦੇ ਆ। AK Tex ਦਾ ਪਸ਼ਮੀਨਾ ਹੈ, ਵਧੀਆ ਗੁੱਡ ਕੁਆਲਿਟੀ ਦਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।